Hallelujah, hallelujah, hallelujah. ਸੱਚੇ ਤੇ ਸਾਮਰਥੀ ਪਰਮੇਸ਼ਵਰ ਜੀ, ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਮਹਾਨ ਪਰਮੇਸ਼ਵਰ ਜੀ, ਅੱਜ ਦੇ ਇਸ ਸੁੰਦਰ ਸਮੇਂ ਦੇ ਲਈ ਪ੍ਰਭੂ ਜੀ, ਜੋ ਤੁਸੀਂ ਆਪਣੇ ਬੱਚਿਆਂ ਦੇ ਲਈ ਠਹਿਰਾਇਆ ਮੇਰੇ ਮਹਾਨ ਪਰਮੇਸ਼ਵਰ ਜੀ। ਖੁਦਾ, ਸੱਚਮੁੱਚ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇਸ ਯੋਗਿਆ ਸਮਝਿਆ ਕਿ ਅਸੀਂ ਅੱਜ ਦੇ ਇਸ ਸੁੰਦਰ ਦਿਨ ਨੂੰ ਦੇਖ ਸਕੀਏ ਮੇਰੇ ਸਾਮਰਥੀ ਪ੍ਰਭੂ ਜੀ। ਖੁਦਾ, ਸੱਚਮੁੱਚ ਤੁਸੀਂ ਤਾਰੀਫ ਦੇ ਯੋਗਿਆ ਪ੍ਰਭੂ ਜੀ, ਤੁਸੀਂ ਮਹਿਮਾ ਦੇ ਯੋਗਿਆ ਪ੍ਰਭੂ ਜੀ। ਖੁਦਾ, ਜਿੰਨੀ ਵੀ ਤੁਹਾਡੀ ਤਾਰੀਫ ਕੀਤੀ ਜਾਵੇ ਖੁਦਾ ਸ਼ਬਦਾਂ ਦੇ ਵਿੱਚ ਪ੍ਰਭੂ ਉਹ ਘੱਟ ਹੈ, ਕਿਉਂਕਿ ਤੁਹਾਡੇ ਉਪਕਾਰ ਖੁਦਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਵੱਡੇ ਹਨ। ਤੁਹਾਡੀ ਦਇਆ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਪ੍ਰਭੂ ਜੀ ਵੱਡੀ ਹੈ ਮੇਰੇ ਮਹਾਨ ਪਰਮੇਸ਼ਵਰ ਜੀ। ਖੁਦਾ, ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਬੀਤੇ ਸਮੇਂ ਦੇ ਵਿੱਚ ਵੀ ਸੰਭਾਲ ਕੇ ਰੱਖਿਆ, ਆਪਣੇ ਜਿੰਦਾ ਜ਼ੋਰਾਵਰ ਹੱਥਾਂ ਦੇ ਵਿੱਚ ਰੱਖਿਆ। ਖੁਦਾ, ਸਵਰਗਦੂਤਾਂ ਦੇ ਨਾਲ ਸਾਡੀ ਅਗਵਾਈ ਕੀਤੀ ਮੇਰੇ ਸਾਮਰਥੀ ਪਰਮੇਸ਼ਵਰ ਜੀ। ਪ੍ਰਭੂ, ਘਰ ਆਉਣ ਅਤੇ ਜਾਣ ਦੇ ਵਿੱਚ ਤੁਸੀਂ ਮਦਦ ਔਰ ਸਹਾਇਤਾ ਕੀਤੀ, ਸਾਡੇ ਪਰਿਵਾਰ ਨੂੰ ਪ੍ਰਭੂ ਜੀ ਸੰਭਾਲ ਕੇ ਰੱਖਿਆ, ਸਾਡੇ ਬੱਚਿਆਂ ਨੂੰ ਸੰਭਾਲ ਕੇ ਰੱਖਿਆ ਪ੍ਰਭੂ ਜੀ। ਆਪਣੀ ਦਇਆ ਵਾਲਾ ਹੱਥ ਸਾਡੇ ਉੱਪਰ ਪ੍ਰਭੂ ਜੀ ਤੁਸੀਂ ਹਮੇਸ਼ਾ ਦੇ ਲਈ ਰੱਖਿਆ ਦੇ ਲਈ ਵੀ ਪ੍ਰਭੂ ਜੀ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ, ਸ਼ੈਤਾਨ ਦੀ ਹਰ ਇੱਕ ਚਾਲ ਨੂੰ ਤੁਸੀਂ ਸਾਡੀ ਜ਼ਿੰਦਗੀਆਂ ਦੇ ਵਿੱਚੋਂ ਖਤਮ ਕੀਤਾ ਪ੍ਰਭੂ ਜੀ, ਇਹਦੇ ਲਈ ਵੀ ਪ੍ਰਭੂ ਜੀ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ, ਸੱਚਮੁੱਚ ਬੀਤੀ ਰਾਤ ਵੀ ਤੁਸੀਂ ਸਾਨੂੰ ਆਪਣੇ ਜਿੰਦਾ ਹੱਥਾਂ ਦੇ ਵਿੱਚ ਲੈ ਕੇ ਚਲਾਇਆ। ਖੁਦਾ, ਸਾਨੂੰ ਮਿੱਠੀ ਪਿਆਰੀ ਨੀਂਦ ਦਿੱਤੀ ਔਰ ਪ੍ਰਭੂ ਜੀ ਅੱਜ ਸਾਨੂੰ ਮਿੱਠੀ ਨੀਂਦ ਤੋਂ ਤੁਸੀਂ ਜਗਾਇਆ ਔਰ ਖੁਦਾ ਅੱਜ ਦਾ ਇਹ ਸੁੰਦਰ ਦਿਨ ਸਾਨੂੰ ਦਿਖਾਇਆ ਜਿਸ ਨੂੰ ਤੁਸੀਂ ਆਪਣੇ ਵਚਨਾਂ ਦੇ ਦੁਆਰਾ ਪ੍ਰਭੂ ਜੀ ਬਣਾਇਆ ਹੈ। ਖੁਦਾ, ਸੱਚਮੁੱਚ ਤੁਸੀਂ ਆਦਿ ਵਿੱਚ ਕਿਹਾ ਸੀ ਕਿ ਉਜਾਲਾ ਹੋ ਜਾ, ਤਾਂ ਉਜਾਲਾ ਹੋ ਗਿਆ। ਖੁਦਾ, ਅੱਜ ਦੇ ਦਿਨ ਦਾ ਉਜਾਲਾ ਉਹੀ ਉਜਾਲਾ ਹੈ ਜਿਸ ਨੂੰ ਤੁਸੀਂ ਆਪਣੇ ਪਵਿੱਤਰ ਸ਼ਬਦਾਂ ਦੇ ਦੁਆਰਾ ਬਣਾਇਆ, ਜਿਸ ਨੂੰ ਤੁਸੀਂ ਆਪਣੇ ਪਵਿੱਤਰ ਵਚਨਾਂ ਦੇ ਦੁਆਰਾ ਬਣਾਇਆ। ਖੁਦਾ, ਸੱਚਮੁੱਚ ਅਸੀਂ ਅੱਜ ਦੇ ਦਿਨ ਦੇ ਰਾਹੀਂ ਤੁਹਾਡੀ ਮਹਿਮਾ ਨੂੰ, ਤੁਹਾਡੇ ਉਪਕਾਰਾਂ ਨੂੰ ਪ੍ਰਭੂ ਜੀ ਦੇਖਦੇ ਹਾਂ। ਖੁਦਾ, ਤੁਹਾਡਾ ਜਿੰਦਾ ਵਚਨ ਅੱਜ ਵੀ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਕੰਮਾਂ ਨੂੰ ਕਰਦਾ ਪਿਆ ਹੈ ਮੇਰੇ ਸਾਮਰਥੀ ਪ੍ਰਭੂ ਜੀ। ਖੁਦਾ, ਸੱਚਮੁੱਚ ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਪਰਮੇਸ਼ਵਰ ਜੀ। ਖੁਦਾ, ਤੁਸੀਂ ਦਇਆ ਦੇ ਸਾਗਰ ਜੇ ਮੇਰੇ ਸਾਮਰਥੀ ਪ੍ਰਭੂ ਜੀ। ਤੂੰ ਮੇਰਾ ਬਲ ਹੈ, ਤੂੰ ਮੇਰੀ ਬੁੱਧੀ ਹੈ, ਤੂੰ ਮੇਰੀ ਚਟਾਨ ਹੈ, ਤੂੰ ਮੇਰੇ ਮਸਤਕ ਨੂੰ ਉੱਚਿਆਂ ਕਰਨ ਵਾਲਾ ਜੀਵਿਤ ਪਰਮੇਸ਼ਵਰ ਹੈ। ਖੁਦਾ, ਬਹੁਤ ਸਾਰੇ ਲੋਕ ਅੱਜ ਦੇ ਇਸ ਦਿਨ ਨੂੰ ਨਹੀਂ ਦੇਖ ਪਾਏ ਖੁਦਾ, ਪਰ ਤੁਸੀਂ ਸਾਨੂੰ ਇਸ ਯੋਗ ਸਮਝਿਆ ਕਿ ਅਸੀਂ ਅੱਜ ਦੇ ਇਸ ਸੁੰਦਰ ਦਿਨ ਨੂੰ ਦੇਖ ਸਕੀਏ ਔਰ ਤੁਹਾਡੀ ਮਹਿਮਾ ਨੂੰ ਕਰ ਸਕੀਏ। ਖੁਦਾ, ਇਹ ਤੁਹਾਡੀ ਦਇਆ ਹੈ ਸਾਡੇ ਉੱਪਰ ਮੇਰੇ ਸਾਮਰਥੀ ਪਰਮੇਸ਼ਵਰ ਜੀ। ਉਸ ਜਿੰਦਾ ਪਰਮੇਸ਼ਵਰ ਦੀ ਦਇਆ ਹੈ ਸਾਡੇ ਉੱਪਰ। ਖੁਦਾ, ਤੁਹਾਡੇ ਉਪਕਾਰ ਨੇ ਸਾਡੇ ਉੱਪਰ, ਜਿਸ ਨੂੰ ਅਸੀਂ ਕਦੇ ਵੀ ਨਹੀਂ ਭੁੱਲ ਸਕਦੇ ਮੇਰੇ ਮਹਾਨ ਪਰਮੇਸ਼ਵਰ ਜੀ। ਪ੍ਰਭੂ, ਸੱਚਮੁੱਚ ਅਗਰ ਬੀਤੇ ਸਮੇਂ ਦੇ ਵਿੱਚ ਪ੍ਰਭੂ ਜਾਣੇ ਅਣਜਾਣੇ ਦੇ ਵਿੱਚ ਖੁਦਾ ਸਾਡੇ ਕੋਲੋਂ ਤੁਹਾਡੇ ਵਿਰੁੱਧ ਕਿਸੇ ਵੀ ਤਰ੍ਹਾਂ ਦੀ ਕੋਈ ਬਦੀ, ਕੋਈ ਪਾਪ, ਕੋਈ ਗੁਨਾਹ ਪ੍ਰਭੂ ਜੀ ਤੁਹਾਡੇ ਵਿਰੁੱਧ ਹੋ ਗਿਆ ਹੋਵੇ ਜੋ ਖੁਦਾ ਤੁਹਾਨੂੰ ਪਸੰਦ ਨਹੀਂ ਹੈ, ਮੇਰੇ ਸਾਮਰਥੀ ਪਰਮੇਸ਼ਵਰ ਜੀ, ਖੁਦਾ ਮੈਂ ਆਪਣੇ ਅਪਰਾਧਾਂ ਤੋਂ ਮਾਫੀ ਮੰਗਦਾ ਕਿ ਮੇਰੇ ਪ੍ਰਭੂ ਮੈਨੂੰ ਮਾਫ ਕਰ ਔਰ ਖੁਦਾ ਇਸ ਯੋਗ ਸਾਨੂੰ ਕਰੋ ਕਿ ਅਸੀਂ ਕਦੇ ਵੀ ਪਾਪ ਭਰੀ ਜ਼ਿੰਦਗੀ ਦੇ ਵਿੱਚ ਗਿਰ ਨਾ ਸਕੀਏ। ਖੁਦਾ, ਦੁਸ਼ਟ ਦੀ ਕੋਈ ਵੀ ਚਾਲ ਸਾਡੇ ਉੱਪਰ ਚੱਲ ਨਾ ਸਕੇ ਯੀਸ਼ੂ ਦੇ ਨਾਮ 'ਚ। ਮੇਰੇ ਸਾਮਰਥੀ ਪ੍ਰਭੂ ਜੀ, ਸੱਚਮੁੱਚ ਤੁਸੀਂ ਸਾਡੀ ਪ੍ਰਾਰਥਨਾਵਾਂ ਨੂੰ, ਬੇਨਤੀ ਨੂੰ ਸੁਣਦੇ ਜੇ ਔਰ ਖੁਦਾ ਤੁਸੀਂ ਆਪਣਾ ਪਵਿੱਤਰ ਲਹੂ ਨੂੰ ਬਹਾ ਕੇ ਸਾਡੇ ਅਪਰਾਧਾਂ ਨੂੰ, ਸਾਡੇ ਗੁਨਾਹਾਂ ਨੂੰ ਮਾਫ ਕਰ ਦਿੱਤਾ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ, ਅੱਜ ਜੋ ਵੀ ਲੋਕ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਿਲ ਨੇ ਜਾਂ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਖੁਦਾ ਉਹਨਾਂ ਦੇ ਅੰਦਰੋਂ ਹਰ ਤਰ੍ਹਾਂ ਦਾ ਜੋ ਡਰ ਖਤਮ ਹੋ ਜਾਏ ਯਿਸੂ ਦੇ ਨਾਮ 'ਚ। ਮੇਰੇ ਸਾਮਰਥੀ ਪਰਮੇਸ਼ਵਰ ਜੀ, ਜੋ ਪੁਰਾਣੀਆਂ ਬੀਤੀਆਂ ਗੱਲਾਂ ਨੂੰ ਯਾਦ ਕਰਕੇ ਇਹਨਾਂ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਡਰ ਆਉਂਦਾ ਹੈ, ਖੁਦਾ ਅੱਜ ਉਹ ਸਭ ਡਰ ਖਤਮ ਹੋ ਜਾਏ ਯਿਸੂ ਦੇ ਨਾਮ 'ਚ। ਖੁਦਾ, ਤੁਹਾਡਾ ਆਤਮਾ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ ਜੋ ਸਾਡੀ ਪ੍ਰਾਰਥਨਾਵਾਂ ਨੂੰ, ਜੋ ਸਾਡੀ ਬੇਨਤੀ ਨੂੰ ਸੁਣ ਰਿਹਾ ਹੈ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ, ਤੁਹਾਡੇ ਬੱਚਿਆਂ ਦੇ ਵਿੱਚੋਂ ਸਭ ਨੈਗੇਟਿਵਿਟੀ ਵਾਲੀਆਂ ਗੱਲਾਂ, ਪੁਰਾਣੀਆਂ ਗੱਲਾਂ ਖਤਮ ਹੋ ਜਾਣ ਯਿਸੂ ਦੇ ਨਾਮ 'ਚ। ਤੁਹਾਡੇ ਵਚਨ ਯਸ਼ਾਯਾਹ ਤਰਤਾਲੀ ਦੀ ਅਠਾਰਾਂ ਦੇ ਵਿੱਚ ਲਿਖਿਆ, ਪਹਿਲੀਆਂ ਗੱਲਾਂ ਨੂੰ ਚੇਤੇ ਨਾ ਕਰੋ, ਪੁਰਾਣੀਆਂ ਗੱਲਾਂ ਨੂੰ ਨਾ ਸੋਚੋ, ਵੇਖੋ ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ, ਉਹ ਹੁਣੇ ਹੀ ਦਿਸ ਪਵੇਗਾ, ਕੀ ਤੁਸੀਂ ਉਸ ਤੋਂ ਅਣਜਾਣ ਰਹੋਗੇ? ਮੈਂ ਉਜਾੜ ਵਿੱਚ ਹੀ ਰਾਹ ਬਣਾਵਾਂਗਾ ਅਤੇ ਥਲ ਵਿੱਚ ਨਦੀਆਂ। ਖੁਦਾ ਸੱਚਮੁੱਚ ਮੇਰੇ ਪ੍ਰਭੂ ਜੀ, ਤੁਹਾਡਾ ਵਚਨ ਸਾਨੂੰ ਸਿਖਾਉਂਦਾ ਹੈ ਮੇਰੇ ਸਾਮਰਥੀ ਪ੍ਰਭੂ ਜੀ ਕਿ ਸਾਨੂੰ ਪੁਰਾਣੀਆਂ ਬੀਤੀਆਂ ਗੱਲਾਂ ਨੂੰ ਯਾਦ ਨਹੀਂ ਕਰਨਾ ਚਾਹੀਦਾ ਜੋ ਸਾਡੇ ਮਨ ਨੂੰ ਦੁਖੀ ਕਰਦੀਆਂ ਹਨ। ਖੁਦਾ ਸੱਚਮੁੱਚ ਜੋ ਸਾਡੇ ਦਿਲ ਨੂੰ ਖੁਦਾ ਸੱਚਮੁੱਚ ਡਰ ਦੇ ਵਿੱਚ ਪਾਉਂਦੀਆਂ ਹਨ। ਤੁਹਾਡਾ ਵਚਨ ਦੱਸਦਾ ਹੈ ਕਿ ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ, ਉਹ ਹੁਣੇ ਹੀ ਦਿਸ ਪਵੇਗਾ। ਖੁਦਾ ਸੱਚਮੁੱਚ ਅੱਜ ਜੋ ਵੀ ਲੋਕ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਿਲ ਨੇ ਪ੍ਰਭੂ ਜੀ, ਤੁਹਾਡਾ ਵਚਨ ਦੱਸਦਾ ਹੈ ਤੁਸੀਂ ਉਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਅੱਜ ਨਵੇਂ ਔਰ ਅਦਭੁਤ ਕੰਮਾਂ ਨੂੰ ਕਰਨ ਜਾ ਰਹੇ ਹੋ, ਜਿਨ੍ਹਾਂ ਨੂੰ ਆਪਣੇ ਅੱਖੀਂ ਦੇਖਣਗੇ। ਮੈਂ ਵਿਸ਼ਵਾਸ ਕਰਦਾ ਖੁਦਾ ਤੁਹਾਡਾ ਵਚਨ ਖੁਦਾ ਇਹ ਪੂਰਾ ਹੋ ਕੇ ਰਹੇਗਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ ਜੋ ਡਰ ਦੇ ਕਾਰਨ ਬਹੁਤ ਸਾਰੀ ਚਿੰਤਾ ਦੇ ਵਿੱਚ ਨੇ, ਖੁਦਾ ਪਰੇਸ਼ਾਨੀਆਂ ਦੇ ਵਿੱਚ ਨੇ, ਖੁਦਾ ਇਹਨਾਂ ਦੇ ਮਨਾਂ ਦੇ ਵਿੱਚ ਬਹੁਤ ਸਾਰਾ ਬੋਝ ਹੈ। ਖੁਦਾ ਮੈਂ ਪ੍ਰਾਰਥਨਾ ਕਰਦਾ ਤੁਹਾਡੇ ਬੱਚਿਆਂ ਦੇ ਲਈ ਉਹ ਸਭ ਬੋਝ ਖਤਮ ਹੋ ਜਾਏ ਯਿਸੂ ਦੇ ਨਾਮ 'ਚ। ਇਹਨਾਂ ਦੇ ਬੱਚਿਆਂ ਦਾ ਬੋਝ ਖਤਮ ਹੋ ਜਾਏ, ਇਹਨਾਂ ਦੇ ਬੱਚਿਆਂ ਦੀ ਬਿਮਾਰੀ ਦਾ ਬੋਝ ਖਤਮ ਹੋ ਜਾਏ ਯਿਸੂ ਦੇ ਨਾਮ 'ਚ। ਖੁਦਾ ਇਹਨਾਂ ਦੇ ਬੱਚੇ ਫਲਵੰਤ ਹੋ ਜਾਣ ਯਿਸੂ ਦੇ ਨਾਮ 'ਚ। ਖੁਦਾ ਇਹਨਾਂ ਦੇ ਉੱਪਰੋਂ ਹਰ ਤਰ੍ਹਾਂ ਦੀ ਚਿੰਤਾ ਖਤਮ ਹੋ ਜਾਏ। ਮੈਂ ਪ੍ਰਾਰਥਨਾ ਕਰਦਾ ਪ੍ਰਭੂ ਯਿਸੂ ਦੇ ਨਾਮ 'ਚ। ਪ੍ਰਭੂ ਤੁਹਾਡੇ ਵਚਨ ਫਿਲਿੱਪੀਆਂ ਚਾਰ ਦੀ ਛੇ ਦੇ ਵਿੱਚ ਲਿਖਿਆ, ਕਿਸੇ ਗੱਲ ਦੀ ਚਿੰਤਾ ਨਾ ਕਰ, ਸਗੋਂ ਹਰ ਗੱਲ ਵਿੱਚ ਤੁਹਾਡੀਆਂ ਅਰਦਾਸਾਂ, ਪ੍ਰਾਰਥਨਾਵਾਂ ਅਤੇ ਬੇਨਤੀਆਂ ਨਾਲ ਧੰਨਵਾਦ ਸਨੇ ਪਰਮੇਸ਼ਵਰ ਦੇ ਅੱਗੇ ਕੀਤੀਆਂ ਜਾਣ। ਖੁਦਾ ਸੱਚਮੁੱਚ ਤੁਹਾਡਾ ਵਚਨ ਸਾਨੂੰ ਸਿਖਾਉਂਦਾ ਹੈ ਕਿ ਸਾਨੂੰ ਚਿੰਤਾ ਨਹੀਂ ਕਰਨੀ ਚਾਹੀਦੀ। ਸੱਚਮੁੱਚ ਖੁਦਾ ਅਸੀਂ ਆਉਣ ਵਾਲੇ ਕੱਲ੍ਹ ਦੀ ਕਦੇ ਵੀ ਚਿੰਤਾ ਨਾ ਕਰੀਏ ਮੇਰੇ ਸਾਮਰਥੀ ਪ੍ਰਭੂ ਜੀ। ਆਉਣ ਵਾਲੇ ਸਮੇਂ ਦੀ ਅਸੀਂ ਕਦੇ ਵੀ ਚਿੰਤਾ ਨਾ ਕਰੀਏ। ਖੁਦਾ ਸੱਚਮੁੱਚ ਸਾਡੀ ਚਿੰਤਾ ਨੂੰ ਤੁਸੀਂ ਕਰੋ। ਖੁਦਾ ਤੁਸੀਂ ਜਾਣਦੇ ਜੇ ਸਾਡੀ ਹਰ ਇੱਕ ਜ਼ਰੂਰਤ ਨੂੰ ਮੇਰੇ ਸਾਮਰਥੀ ਪਰਮੇਸ਼ਵਰ ਜੀ। ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਉਸ ਨੂੰ ਪੂਰਿਆਂ ਕਰਨ ਦੀ ਵੀ ਸਾਮਰਥ ਰੱਖਦੇ ਜੇ ਮੇਰੇ ਸਾਮਰਥੀ ਪ੍ਰਭੂ ਜੀ। ਖੁਦਾ ਤੁਸੀਂ ਦਇਆਵਾਨ ਪਰਮੇਸ਼ਵਰ ਜੇ। ਖੁਦਾ ਸੱਚਮੁੱਚ ਤੁਹਾਡੀ ਸਾਮਰਥ, ਤੁਹਾਡੇ ਸਵਰਗ ਦੂਤ ਹਮੇਸ਼ਾ ਹੀ ਸਾਡੇ ਨਾਲ ਰਹਿੰਦੇ ਹਨ। ਪਵਿੱਤਰ ਆਤਮਾ ਜੀ, ਸੱਚਮੁੱਚ ਤੁਸੀਂ ਸਾਨੂੰ ਦਲੇਰੀ ਵਾਲਾ ਆਤਮਾ ਪ੍ਰਦਾਨ ਕੀਤਾ ਹੈ ਮੇਰੇ ਸਾਮਰਥੀ ਪਰਮੇਸ਼ਵਰ ਜੀ, ਜਿਹੜਾ ਹਮੇਸ਼ਾ ਹੀ ਸਾਡੇ ਨਾਲ ਰਹਿੰਦਾ ਹੈ ਹਰ ਇੱਕ ਰਾਹਾਂ ਦੇ ਵਿੱਚ। ਖੁਦਾ ਸਾਡੀ ਅਗਵਾਈ ਕਰਦਾ ਹੈ। ਖੁਦਾ ਜਿਸ ਤਰ੍ਹਾਂ ਤੁਹਾਡੇ ਵਚਨ ਦੂਸਰਾ ਤਿਮੋਥਿਉਸ ਇੱਕ ਦੀ ਸੱਤ ਦੇ ਵਿੱਚ ਲਿਖਿਆ, ਕਿਉਂ ਜੋ ਪਰਮੇਸ਼ਵਰ ਨੇ ਸਾਨੂੰ ਡਰ ਦਾ ਆਤਮਾ ਨਹੀਂ, ਸਗੋਂ ਸਾਮਰਥਾ ਅਤੇ ਪ੍ਰੇਮ ਅਤੇ ਸੰਜਮ ਦਾ ਆਤਮਾ ਦਿੱਤਾ ਹੈ। ਖੁਦਾ, ਤੁਹਾਡਾ ਵਚਨ ਬਿਆਨ ਕਰਦਾ ਹੈ ਮੇਰੇ ਪ੍ਰਭੂ ਜੀ ਕਿ ਤੁਸੀਂ ਸਾਨੂੰ ਡਰ ਵਾਲਾ ਆਤਮਾ ਨਹੀਂ ਦਿੱਤਾ। ਅਸੀਂ ਅੱਜ ਤੋਂ ਨਹੀਂ ਡਰਾਂਗੇ, ਕਿਸੇ ਵੀ ਹਾਲਾਤ ਤੋਂ ਨਹੀਂ ਡਰਾਂਗੇ, ਕਿਸੇ ਵੀ ਬਿਮਾਰੀ ਤੋਂ ਅਸੀਂ ਨਹੀਂ ਡਰਾਂਗੇ। ਅਸੀਂ ਵਿਸ਼ਵਾਸ ਰੱਖਾਂਗੇ ਉਸ ਜੀਵਿਤ ਪਰਮੇਸ਼ਵਰ ਦੇ ਉੱਪਰ ਜਿਨੇ ਪੂਰੇ ਜਗਤ ਨੂੰ ਬਣਾਇਆ। ਸੱਚਮੁੱਚ ਜਿਸ ਨੇ ਸਾਨੂੰ ਬਣਾਇਆ, ਸੱਚਮੁੱਚ ਖੁਦਾ ਜਿਸ ਨੇ ਇਨਸਾਨ ਨੂੰ ਬਣਾਇਆ, ਉਹ ਉਸ ਇਨਸਾਨ ਨੂੰ ਠੀਕ ਕਰਨ ਦੀ ਵੀ ਸਾਮਰਥ ਰੱਖਦਾ ਹੈ। ਖੁਦਾ, ਜਿਸ ਨੂੰ ਬਣਾਉਣ ਵਾਲੇ ਤੁਸੀਂ ਜੇ, ਔਰ ਪ੍ਰਭੂ ਤੁਸੀਂ ਜਾਣਦੇ ਜੇ ਕਿ ਇਸ ਦੇ ਕਿਸ ਹਿੱਸੇ ਦੇ ਵਿੱਚ ਬਿਮਾਰੀ ਹੈ, ਕਿਸ ਹਿੱਸੇ ਦੇ ਵਿੱਚ ਦੁਸ਼ਟ ਆਤਮਾ ਹੈ। ਖੁਦਾ, ਤੁਸੀਂ ਉਸ ਨੂੰ ਠੀਕ ਕਰਨ ਦੀ ਤਾਕਤ ਰੱਖਣ ਵਾਲੇ ਪਰਮੇਸ਼ਵਰ ਜੇ। ਖੁਦਾ, ਜਿਸ ਇਨਸਾਨ ਨੂੰ ਤੁਸੀਂ ਬਣਾਇਆ, ਖੁਦਾ ਤੁਸੀਂ ਜਾਣਦੇ ਜੇ। ਖੁਦਾ, ਉਹਦੀ ਹਰ ਇੱਕ ਜ਼ਰੂਰਤ ਨੂੰ ਤੁਸੀਂ ਜਾਣਦੇ ਜੇ। ਤੁਸੀਂ ਭਲਾ ਪਰਮੇਸ਼ਵਰ ਹੋ, ਦਇਆਵਾਨ ਪਰਮੇਸ਼ਵਰ ਜੇ। ਖੁਦਾ, ਤੁਸੀਂ ਆਪਣੇ ਬੱਚਿਆਂ ਦੇ ਉੱਪਰ ਹਮੇਸ਼ਾ ਹੀ ਦਇਆ ਰੱਖਦੇ ਹੋ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ, ਸੱਚਮੁੱਚ ਸਾਨੂੰ ਇੱਕ ਚੰਗਾ ਰਾਹ ਵਿਖਾਉਣ ਵਾਲੇ ਤੁਸੀਂ ਪ੍ਰਭੂ ਜੇ। ਤੁਹਾਡੇ ਵਚਨ ਜ਼ਬੂਰ ਸਤਾਈ ਦੀ ਇੱਕ ਦੇ ਵਿੱਚ ਲਿਖਿਆ, ਯਹੋਵਾ ਮੇਰਾ ਚਾਨਣ ਅਤੇ ਮੇਰਾ ਬਚਾਓ ਹੈ, ਮੈਂ ਕਿਸ ਤੋਂ ਡਰਾਂ? ਯਹੋਵਾ ਮੇਰੇ ਜਿਉਣ ਦਾ ਗੜ੍ਹ ਹੈ, ਮੈਂ ਕਿਸ ਦਾ ਭੈ ਖਾਵਾਂ? ਸੱਚਮੁੱਚ ਤੁਹਾਡਾ ਵਚਨ ਸਿਖਾਉਂਦਾ ਹੈ ਖੁਦਾ ਕਿ ਤੁਸੀਂ ਸਾਡੇ ਜੀਵਿਤ ਪਰਮੇਸ਼ਵਰ ਜੇ, ਤੁਸੀਂ ਸਾਡੇ ਚਾਨਣ ਜੇ, ਤੁਸੀਂ ਸਾਨੂੰ ਬਚਾਉਣ ਵਾਲੇ ਜੇ। ਸਾਨੂੰ ਕਦੇ ਵੀ ਕਿਸੇ ਹਾਲਾਤ ਤੋਂ, ਕਿਸੇ ਬਿਮਾਰੀ ਤੋਂ, ਕਿਸੇ ਪਰੇਸ਼ਾਨੀ ਤੋਂ ਨਹੀਂ ਡਰਨਾ ਚਾਹੀਦਾ, ਕਿਸੇ ਨੈਗੇਟਿਵ ਗੱਲ ਤੋਂ ਨਹੀਂ ਡਰਨਾ ਚਾਹੀਦਾ। ਤੁਹਾਡਾ ਆਤਮਾ ਸਾਡੇ ਨਾਲ ਹੈ। ਮੈਂ ਵਿਸ਼ਵਾਸ ਕਰਦਾ ਜੋ ਵੀ ਲੋਕ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਿਲ ਨੇ, ਪ੍ਰਭੂ ਇੱਕ ਇੱਕ ਜਾਣੇ ਦੇ ਨਾਲ ਤੁਹਾਡਾ ਆਤਮਾ ਹੈ। ਇਹਨਾਂ ਦੇ ਅੰਦਰੋਂ ਹਰ ਤਰ੍ਹਾਂ ਦਾ ਡਰ ਖਤਮ ਹੋ ਜਾਏ ਯਿਸੂ ਦੇ ਨਾਮ 'ਚ। ਹਰ ਤਰ੍ਹਾਂ ਦੀ ਅੰਧਕਾਰ ਨੂੰ ਮੈਂ ਕਮਾਂਡ ਕਰਦਾ ਕਿ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਉਖੜ ਜਾ ਯਿਸੂ ਦੇ ਨਾਮ 'ਚ। ਖੁਦਾ, ਤੁਹਾਡਾ ਆਤਮਾ ਇਹਨਾਂ ਨੂੰ ਛੂਵੇ ਪ੍ਰਭੂ ਜੀ, ਤੁਹਾਡਾ ਆਤਮਾ ਇਹਨਾਂ ਨੂੰ ਆਜ਼ਾਦ ਕਰੇ ਹਰ ਤਰ੍ਹਾਂ ਦੀ ਚਿੰਤਾ ਤੋਂ, ਡਰ ਤੋਂ। ਖੁਦਾ, ਕਦੇ ਵੀ ਘਾਬਰਨ ਨਾ ਮੇਰੇ ਸਾਮਰਥੀ ਪਰਮੇਸ਼ਰ। ਤੁਹਾਡਾ ਆਤਮਾ ਇਹਨਾਂ ਨੂੰ ਜ਼ੋਰ ਬਖਸ਼ੇ ਔਰ ਖੁਦਾ ਇਹ ਆਪਣੇ ਕੰਮਾਂ ਦੇ ਵਿੱਚ ਫਲਵੰਤ ਹੋ ਜਾਣ ਯਿਸੂ ਦੇ ਨਾਮ 'ਚ। ਖੁਦਾ, ਇਹ ਤੁਹਾਡੇ ਰਾਜ ਦੇ ਅਧਿਕਾਰੀ ਨੇ। ਖੁਦਾ, ਸੱਚਮੁੱਚ ਜੋ ਵੀ ਤੁਸੀਂ ਵਾਅਦੇ ਆਪਣੇ ਬਾਈਬਲ ਦੇ ਵਿੱਚ ਕੀਤੇ ਹਨ ਮੇਰੇ ਸਾਮਰਥੀ ਪਰਮੇਸ਼ਵਰ ਜੀ, ਉਹਨਾਂ ਵਾਅਦਿਆਂ ਨੂੰ ਆਪਣੇ ਬੱਚਿਆਂ ਦੇ ਉੱਪਰ ਪੂਰਿਆਂ ਕਰੋ ਅੱਜ ਮੇਰੇ ਸਾਮਰਥੀ ਪ੍ਰਭੂ ਜੀ।
ਖੁਦਾ, ਮੈਂ ਵਿਸ਼ਵਾਸ ਕਰਦਾ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਤੁਹਾਡੇ ਇੱਕ ਇੱਕ ਵਾਅਦੇ ਪੂਰੇ ਹੋਣ ਜਾ ਰਹੇ ਨੇ ਯੀਸ਼ੂ ਦੇ ਨਾਮ 'ਚ। ਖੁਦਾ, ਸੱਚਮੁੱਚ ਤੁਹਾਡਾ ਆਤਮਾ ਇਹਨਾਂ ਦੇ ਜੀਵਨ ਦੇ ਵਿੱਚ ਕੰਮ ਕਰ ਰਿਹਾ ਹੈ। ਖੁਦਾ, ਜੋ ਵੀ ਲੋਕ ਆਪਣੇ ਘਰਾਂ ਤੋਂ ਨਿਕਲ ਰਹੇ ਨੇ ਬਾਹਰ, ਖੁਦਾ ਤੁਹਾਡਾ ਆਤਮਾ ਇਹਨਾਂ ਨੂੰ ਚਲਾਵੇ। ਖੁਦਾ, ਸਹੀ ਸਲਾਮਤ ਇਹਨਾਂ ਨੂੰ ਘਰਾਂ ਦੇ ਵਿੱਚ ਵਾਪਸ ਲੈ ਕੇ ਆਵੇ। ਖੁਦਾ, ਸੱਚਮੁੱਚ ਇਹ ਤੁਹਾਡੇ ਰਾਹਾਂ ਦੇ ਉੱਤੇ ਚੱਲਣ, ਤੁਹਾਡੇ ਮਾਰਗਾਂ ਦੇ ਉੱਪਰ ਚੱਲਣ, ਇਹਨਾਂ ਦੇ ਬੱਚੇ ਤੁਹਾਡੇ ਰਾਹਾਂ ਦੇ ਉੱਪਰ ਚੱਲਣ, ਤੁਹਾਡੇ ਮਾਰਗਾਂ ਦੇ ਉੱਪਰ ਚੱਲਣ। ਖੁਦਾ, ਸੱਚਮੁੱਚ ਕੋਈ ਵੀ ਬੁਰਿਆਈ ਇਹਨਾਂ ਦੇ ਰਸਤੇ ਦੇ ਵਿੱਚ ਟਿਕ ਨਾ ਪਾਏ ਯਿਸੂ ਦੇ ਨਾਮ 'ਚ। ਤੁਹਾਡੇ ਸਵਰਗਦੂਤ ਇਹਨਾਂ ਦੀ ਅਗਵਾਈ ਕਰਨ ਯਿਸੂ ਦੇ ਨਾਮ 'ਚ। ਔਰ ਖੁਦਾ, ਸੱਚਮੁੱਚ ਅੱਜ ਤੋਂ ਇਹ ਦਲੇਰ ਬਣ ਚੁੱਕੇ ਨੇ, ਅੱਜ ਤੋਂ ਇਹਨਾਂ ਦੇ ਅੰਦਰੋਂ ਹਰ ਤਰ੍ਹਾਂ ਦਾ ਡਰ ਖਤਮ ਹੋ ਚੁੱਕਾ ਹੈ। ਖੁਦਾ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇਹਨਾਂ ਦੇ ਡਰ ਨੂੰ ਪੂਰੀ ਤਰ੍ਹਾਂ ਖਤਮ ਕਰ ਚੁੱਕੇ ਜੇ ਔਰ ਖੁਦਾ ਤੁਸੀਂ ਇਹਨਾਂ ਨੂੰ ਦਲੇਰੀ ਵਾਲਾ ਆਤਮਾ ਪ੍ਰਦਾਨ ਕਰ ਚੁੱਕੇ ਜੇ। ਖੁਦਾ, ਅੱਜ ਤੋਂ ਦਲੇਰੀ ਦੇ ਨਾਲ ਆਪਣੇ ਜੀਵਨ ਨੂੰ ਬਤੀਤ ਕਰਨ ਵਾਲੇ ਬਣ ਜਾਣ। ਖੁਦਾ, ਇਹਨਾਂ ਦੇ ਜੀਵਨ ਦੇ ਵਿੱਚੋਂ ਬੁਰੇ ਦਿਨ, ਬੁਰੇ ਹਾਲਾਤ, ਬੁਰਾ ਸਮਾਂ ਖਤਮ ਹੋ ਜਾਏ ਯਿਸੂ ਦੇ ਨਾਮ 'ਚ। ਔਰ ਖੁਦਾ, ਤੁਸੀਂ ਕਰ ਚੁੱਕੇ ਜੇ, ਤੁਸੀਂ ਸਾਡੀ ਪ੍ਰਾਰਥਨਾ ਨੂੰ, ਤੁਸੀਂ ਸਾਡੀ ਬੇਨਤੀ ਨੂੰ ਅੱਜ ਸੁਣ ਲਿੱਤਾ ਹੈ। ਖੁਦਾ, ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ, ਤੁਸੀਂ ਸਾਡੀ ਬੇਨਤੀ ਨੂੰ ਆਪਣੇ ਸਵਰਗ ਰਾਜ ਦੇ ਵਿੱਚ ਕਬੂਲ ਕਰਕੇ ਉੱਤਰ ਦੇ ਚੁੱਕੇ ਜੇ। ਖੁਦਾ, ਇੱਕ ਇੱਕ ਜਨ ਦੇ ਹਿਰਦਿਆਂ ਨੂੰ ਤੁਸੀਂ ਛੂਹ ਚੁੱਕੇ ਜੇ। ਔਰ ਖੁਦਾ, ਮੈਂ ਬਾਕੀ ਦੇ ਸਮੇਂ ਨੂੰ ਤੁਹਾਡੇ ਜ਼ਿੰਦਾ ਜ਼ੋਰਾਵਰ ਹੱਥਾਂ ਦੇ ਵਿੱਚ ਦਿੰਦਾ। ਸਾਰੀ ਆਦਰ, ਸਾਰੀ ਮਹਿਮਾ ਪ੍ਰਭੂ ਜੀ ਤੁਹਾਡੇ ਨਾਮ ਨੂੰ ਜਾਵੇ। ਯਿਸੂ ਮਸੀਹ ਦੇ ਸਾਮਰਥੀ ਔਰ ਮਿੱਠੇ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ।